ਕਮਨ ਕਾਮ ਸ਼ਾਮ ਇੱਕ ਵਾਰੀ ਨਾਂ ਲਾ ਕੇ ਥਾ ਦੇਰ ਕਰ ਤੋਂ ਪਹਿਲਾਂ ਪਹਿਲਾਂ ਸਾਰੇ ਚੁੱਕੇ ਅੰਦਰ ਦੇ ਦਾਂਗਾ ਇੱਕ ਨਾਲ ਇੱਕ ਦੇ ਸਾਰੇ ਹੱਪਾ ਲੈਣੰ ਦੇ ਦੇ ਤੂੰ ਇੱਕ ਨਾਂ ਰੱਖ ਕੇ ਲੈਣ ਕਿਸ ਦੀ ਡਿਊਟੀ ਦੇ ਨਹੀਂ ਕਰ ਖਰਾਬ ਕਰਨੀ ਡਿਊਟੀ ਕਿਸੇ ਦੀ ਇੱਥੇ ਸਾਰੇ ਪਿੰਡਾਂ ਨਾਂ ਲਾ ਜਿਹੜੇ ਵੇਚਦੇ ਨੇ ਉਹਨਾਂ ਦਾ ਕਿਸੇ ਬੱਚੇ ਦਾ ਨਾਮ ਹੈ ਤੇ ਤੂੰ ਤਸਾਂ ਗਾ ਵਿੱਚ ਇਹਨਾਂ ਨੂੰ ਹੱਥ ਪੈਂਦਾ ਕਿ ਨਹੀਂ ਪੈਂਦਾ ਖੱਡ ਕੇ ਕੌਣ ਜਾਂਦਾ ਦਵਾਰਿਆਂ ਨੂੰ ਵੱਧ ਪਤਾ ਜਿਹੜਾ ਸਾਤਨ ਨੂੰ ਕਿਹੜਾ ਬੰਦਾ ਬੰਨਦਾ ਆਪਾਂ ਨੂੰ ਆਪਾਂ ਹੀ ਦੱਸ ਸਕਦੇ ਉਹ ਤਾਂ ਮੈਂ ਸੁਣ ਲਈ ਕਰ ਆਪਾਂ ਹੀ ਦੱਸ ਸਕਦੇ ਮੇਰੀ ਇੱਕ ਗੱਲ ਸੁਣ ਲਓ ਧਰਮੀ ਹਰ ਬੰਦਾ ਆਪਣੇ ਧਰਮ 'ਚ ਪਾਵੇਂ ਉਹ ਸਿੱਖਾ ਕਾਂਗਰਸ Hindu ਆ ਪਾਵੇਂ ਸਾਈ ਆ ਪਾਵੇਂ ਮੁਸਲਮਾਨ ਹੋਵੇ ਧਰਮੇ ਸਾਰੇ ਵੱਖਰੇ ਪਰ ਇਨਸਾਨ ਇੱਕ ਹੁੰਦਾ ਜੇ ਕੋਈ ਗੱਲੇ ਬੰਦੇ ਇਨਸਾਨ ਨੇ ਸਾਰੇ ਇਨਸਾਨ ਨਹੀਂ ਬਣ ਸਕਦੇ ਨਾ ਤੁਹਾਨੂੰ ਵੀ ਗੱਲ ਕੈਪ ਚੱਲਿਆ ਇਨਸਾਨ ਬਣਾ ਆਹ ਸਮਝਣ ਤੋਂ ਤੁਹਾਡੀ ਬਹੁਤ ਅਲੱਗੋ ਵੇਖ ਜਗਾ ਤੇ ਕਹਿੰਦੇ ਬਰੁਨਤਾ ਸਾਡੀ ਬਾਹਰ ਲਿਖਾ ਹੀ ਤਰਨਾ ਲਿਆ ਫਿਰ ਮੈਂ ਦੱਸਾਂਗਾ ਕੀ ਕਰਾਂ ਕਰਨਾ ਉਹ ਇੱਕ ਨਾ ਕਰਕੇ ਬਿਠਾਓ ਤੇ ਸਾਰਾ ਤੰਪੂ ਨਾ ਮੈਂ ਕਰ ਦਿਆ ਤਾ ਉਹਨਾਂ ਕੋਲ ਧੱਕਾ ਦੋ ਸਮਝਣ ਦੇ ਜਾਵੀਂ ਨਿਸ਼ਾਨੀ ਪੰਦਤਾਂ ਮੈਂ ਕਹੋ ਕਿ ਜਦੋਂ ਲਾਈਵ ਜੱਟਾਂ ਦਾ ਪ੍ਰੋਗਰਾਮ ਸਾਰੀ ਦੁਨੀਆ ਦੇਖ ਰਹੀ ਜੰਮਾ ਪ੍ਰੋਗਰਾਮ ਦੇਖਦੇ ਆ ਜਿਹੜੇ ਕੀਂਦੇ ਖਾਂਦੇ ਆ ਪੂਰੀ ਲਿਸਟ ਮਾਲਵੇ ਵਾਲਾ ਚੌਂਕੀ ਦੇ ਵਿੱਚ ਆ ਗਈ ਆ ਮੈਨੂੰ ਦਿੰਦਾ ਕਿਉਂਕਿ ਇਹਨਾਂ ਦਾ ਪਰਿਵਾਰ ਦਾ ਬੱਚੇ ਖੋਜੇ ਜਿਹੜੇ ਉੱਥੇ ਜੇਲ੍ਹ ਦੇ ਵਿੱਚ ਹੈ। ਉਹ ਤਾਂ ਜੰਨੂ ਖਾਨ ਵਾਲੇ ਉੱਥੇ ਬੇਚੇ ਲੱਗਦਾ। ਖਾਨ ਵਾਲਾ ਜਿਹੜਾ ਉਹ ਮਰੀਜ਼ ਹੈ। ਉਹ ਜਿੱਤੇ ਦਾ ਉਹਦਾ ਇਲਾਜ ਕਰਾਵਾਂਗੇ। ਉਹਨਾਂ ਨੂੰ ਫਰੀਦ ਇਲਾਜ ਕਰਾਵੇ ਸਰਕਾਰ ਉਹਨਾਂ ਦੇ। ਉਹ ਬੱਚਿਆਂ ਦੇ ਰਸਤੇ। ਮੈਂ ਮਾਪਿਆਂ ਨੂੰ ਕਹਿ ਰਿਹਾ ਉਹ ਬੱਚਿਆਂ ਦੇ ਰਸਤੇ ਜਿਹੜੇ ਬੱਚੇ ਨਸ਼ਾ ਕਰਦੇ ਨੇ ਉਹਨਾਂ ਨੂੰ ਨਸ਼ਾ ਛਡਾਉਣ ਦੀ ਸਰਕਾਰ ਦੀ ਜ਼ਿੰਮੇਵਾਰੀ ਆ। ਮੈਂ ਛਡਾਉਣ ਦਾ ਨਾ ਨਾ ਜਵਾਬ ਖੜਾ ਕੇ ਉਹਨਾਂ ਨੂੰ। ਦਖਾਂਗੇ ਕਿ ਕੰਨੀ ਫੜੀ। ਮੈਂ ਕਹਾਂਦਾ ਇਹਨਾਂ ਆਪਾਂ ਨਾਲ ਵੀ ਕਰੀ। ਕਿ ਮੈਂ ਜੱਟਾਂ ਜਿਹੜਾ ਮੈਂ ਕਹਤਾ ਜਿਹੜਾ ਬੰਦਾ ਮਗਰ ਜਾਏਗਾ ਪਾਣੀ ਨੰਬਰਦਾਰ ਹੋਵੇ ਸਰਪੰਚ ਹੋਵੇ ਉਹਨੂੰ ਸਾਰਾ ਖਤਮ ਕਰਾਂਗਾ ਵੀ ਨੰਬਰਦਾਰੀ ਖਤਮ ਕਰਾਂਗਾ ਉਹਦੀ ਸਰਪੰਚੀ ਖਤਮ ਕਰਾਂਗਾ। ਉਹ ਦੇ ਕੇ ਖਾਲੇ ਮੇਰੇ ਇੱਕ ਬੰਦਾ ਸਾਥ ਕਰਦੀ ਗਿਆ ਬੰਦਾ ਦੀ ਜਵਾਨ ਤੇ ਦੇਖਿਆ। ਇਹ ਕੈਡੀ ਸ਼ੱਪਰ ਤੋਂ ਹਾਂ ਪਾਣੀ ਨਹੀਂ ਜਾਂਦਾ ਜਿੱਥੇ ਲਾਂ ਜਾਣ ਦੀ ਹੈ ਪੱਤੇ ਵਾਲੀ ਚਾਤੀ ਵਾਲੀ ਖੌੜੀਏ ਕੋਲ। ਦੁਆਰਾਲੀ ਇਹ ਪਿੰਡ ਦੇ ਬੰਦੇ ਸਾਡੇ ਚੰਡਾ ਕੇ ਬਰਾਸੀ ਨਾਲ ਲਿਗੇ ਕੋਈ ਗੱਲ ਨਹੀਂ ਮப்பா 10 ਮਿੰਟ ਤੋਂ ਬਾਅਦ ਲਾਹਗੀ ਫਰੀ ਕਾਲ ਮੇਰੇ ਤੋਂ ਆਵੇ ਸਾਰੇ ਸੁਣਦੇ ਨੇ ਠੀਕ ਹੈ ਤੇਰਾ ਤੇਰੀ ਫੋਟੋ ਸਾਰੇ ਜਾਣਦੇ ਤੁਹਾਨੂੰ ਇਹ ਤੇਰਾ ਵੀ ਆਪਾਂ ਦੇਖ ਰਹੇ ਕਿ ਤੂੰ ਵੱਡੀ ਵੱਡੀ ਹਿੰਦਕ ਕੀਤੀ ਆ ਗੱਲ ਕਰਨ ਦੀ ਮੈਂ ਤੈਨੂੰ ਵੀ ਐਪਰੀਸ਼ੀਏਟ ਕਰਦਾ ਕਿ ਤੂੰ ਬੜੀ ਵੱਡੀ ਹਿੰਦਕ ਕੀਤੀ ਆ ਥੋ ਘੱਟ ਨਮਕ ਦਾ ਰੰਗ ਹੈ ਜਿਹੜੇ ਲੋਕ ਹੈ ਸ਼ਰਮਾਂ ਮੁਕਿਆ ਕਿ ਸਾਡੇ ਪਿੰਡਾਂ ਦੇ ਪਿੰਡਾਂ ਦੇ ਸਾਡੇ ਪਿੰਡ ਵਿੱਚ ਸਾਡੇ ਪਿੰਡ ਦੀ ਕਮੇਟੀ ਬਣਾਈ ਜਾਵੇ ਜੋ ਇੱਕ ਬੰਦੇ ਦੇ ਬਾਹਰ ਨਾ ਹੋਇਆ ਜਾਵੇ ਸਾਡੇ ਦੇ ਵਿਰੋਧ ਕਹਿੰਦੇ ਇਦਾਂ ਸਾਡੇ ਇਦਾਂ ਮੈਂ ਮਿਲਟਰੀ ਚੱਕਾ ਦੀ ਗੱਲ ਹੋਣੀ ਉੱਪਰ ਨਾ ਲੱਗੇ ਬਿਲਕੁਲ ਮੈਨੂੰ ਪਤਾ ਮਗਰ ਚੱਕ ਬੰਦਾ ਪੱਤ ਗਿਆ ਨਸ਼ਾ ਵਿੱਚ ਤਾ ਤੁਹਾਡੇ ਪਿੰਡ ਦਾ ਮੈਨੂੰ ਪਾਵੇ ਪਤਾ ਚ ਬੰਦਾ ਜਾ ਕੇ ਤਾ ਮੈਂ ਕੱਲ ਤੱਕ ਬੰਦਾ ਫੜਿਆ ਲਾਣਾ ਤੁਹਾਡੇ ਪਿੰਡ ਦਾ ਸਰਪੱਤਿਕਾ ਤੋਂ ਇੱਕ ਜਾਨਾ ਨਹੀਂ ਨਸ਼ਾ ਵੇਚਦੇ ਹੋ। ਨਾਲ ਲੈ ਬੰਦੇ ਵੇਚਣ ਤੇ ਰੇਟ ਪੈਣ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਨਾਲ ਨੂੰਮ ਕਰਦਾ ਵੇ ਕੁੱਗਾ ਪਸ਼ਾਹ ਇੱਕ ਵਾਰੀ ਨਾਂ ਲਾ ਕੇ ਰੱਖਾ। ਦੇਰ ਚੜ੍ਹ ਤੋਂ ਪਹਿਲਾਂ ਪਹਿਲਾਂ ਸਾਰੇ ਥੋਕੇ ਅੰਦਰ ਦੇ ਦਾਂਗਾ ਇੱਕ ਨਾਂ ਲੱਕ ਦੇ। ਸਾਰੇ ਹਫ਼ਤੇ ਲੈਣ ਹੁੰਦੇ ਜੀ। ਤੂੰ ਇੱਕ ਨਾਂ ਲੱਕ ਕੇ ਰੱਖ ਲੈ। ਰੇਡ ਲੈਣ ਕਿਸ ਦੀ ਡਿਊਟੀ ਦਾ ਕੁੱਗਾ ਨਹੀਂ ਗਲਤ ਕਰਾਫ ਕਰੀਂ ਕੋਈ ਕਿਸੇ ਦੀ। ਇੱਥੇ ਸਾਰੇ ਪਿੰਡਾਂ ਨਾਲ ਜਿਹੜੇ ਵੇਚਕ ਨੇ ਉਹਨਾਂ ਦਾ ਕਿਸੇ ਬੱਚੇ ਦਾ ਨਾਮ ਹੈ ਤੇ ਤੁਹਾਨੂੰ ਦੱਸਾਂਗਾ ਕਿ ਕਿਵੇਂ ਉਹਨਾਂ ਨੂੰ ਹੱਸ ਪੈਂਦਾ ਕਿ ਨਹੀਂ ਪੈਂਦਾ ਖੜਕਾ ਕੌਣ ਜਾਂਦਾ ਦੁਵਾਰਿਆਂ ਦਾ ਵੱਧ ਪਤਾ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਕਿਹੜਾ ਬੰਦਾ ਬੰਮੀ ਆਪਾਂ ਨੂੰ ਆਪਾਂ ਹੀ ਦੱਸ ਸਕਦੇ ਉਹ ਤਾਂ ਮੈਂ ਸੁਣ ਨਹੀਂ ਕਰਨਾ ਆਪਾਂ ਹੀ ਦੱਸ ਸਕਦੇ ਮੇਰੀ ਇੱਕ ਗੱਲ ਸੁਣ ਲਓ ਧਰਮੀ ਹਰ ਬੰਦਾ ਆਪਣੇ ਧਰਮ 'ਚ ਪਾਵੇ ਉਹ ਸਿੱਖਾ ਕਾਂਗਰਸ Hindu ਆ ਪਾਵੇ ਸਾਈਆ ਪਾਵੇ ਮੁਸਲਮਾਨ ਆ ਪਾਵੇ بلوین لکھا نہ لیا میں کر کے بٹھاؤ سارا ਨਾ ਕਰੋ ਕਰਦੇ ਹੋ ਲਾਈਵ ਦੱਦਿਆ ਉਹਨਾਂ ਸਾਰੀ ਦੁਨੀਆ ਦੇ ਅਖਰ ਜੰਮਾ ਪ੍ਰੋਗਰਾਮ ਦਿਖਾਉਂਦੇ ਆ ਜਿਹੜੇ ਕੀਂਦੇ ਖਾਂਦੇ ਆ ਪੂਰੀ ਲਿਸਟ ਮਾਲਵੇ ਵਾਲੀ ਚੌਂਕੀ ਦੇ ਵਿੱਚ ਹੈਗੀ ਆ ਮੈਨੂੰ ਤੈਨੂੰ ਕਿਉਂਕਿ ਇਹਨਾਂ ਦਾ ਪਰਿਵਾਰ ਦਾ ਬਸੇ ਖੋਦ ਜਿਹੜੇ ਉੱਥੇ ਜੇਲ੍ਹ ਦੇ ਵਿੱਚ